ਸਤਿ ਸ੍ਰੀ ਅਕਾਲ ਜੀ। ਹਾਂਜੀ, ਆਹ ਦੇਖੋ ਜੀ, ਆਪਾਂ ਤੁਹਾਨੂੰ ਚਕਲੇ ਬਣਾ ਕੇ ਦਿਖਾਉਂਦੇ ਹਾਂ ਅੱਜ। ਇਹ ਟਾਹਲੀ ਹੈਗੀ ਤੇ ਥੋੜ੍ਹੀ ਜਿਹੀ ਬੱਗੋਂ ਹੈ, ਬੱਗੋਂ ਤਾਂ ਰੱਖੀ ਹੈ, ਥੋੜ੍ਹੇ ਜਿਹੇ ਸਾਈਡਾਂ ਤੋਂ ਸੋਹਣੇ ਲੱਗਦੇ ਹੈਗੇ ਤੇ ਸਵਾ ਇੰਚੀ ਮੋਟੇ ਨੇ। ਸਵਾ ਇੰਚੀ ਤਾਂ ਰੱਖਿਆ ਕਈ ਵਾਰ ਮਾੜਾ ਜਿਹਾ weight ਵੀ ਚਾਹੀਦਾ, ਹਲਦਾ ਨਹੀਂ ਹੈਗਾ। ਜੇ ਇੰਚੀ ਰੱਖਾਂਗੇ ਕਈ ਵਾਰ ਹਲਕਾ ਹੋ ਜਾਂਦਾ ਸੁੱਕ ਕੇ, ਫਿਰ ਉਹ ਹਲਦਾ ਰਹਿੰਦਾ ਹੈਗਾ। ਇਹ ਬਿਨਾਂ ਪੌੜ ਤੋਂ ਬਣਾਵਾਂਗੇ। ਸਲੈਬ ਵਾਲੇ ਜਿਹੜੇ ਸਲੈਬ 'ਤੇ ਟਿਕਦੇ ਹੈਗੇ ਤੇ ਪੌੜ ਲਾ ਦੇਣਾ ਨਾ, ਫਿਰ ਤਿਲਕਦੇ ਰਹਿੰਦੇ ਨੇ, ਸਾਰੇ ਦਾ ਸਾਰਾ ਲੱਗ ਜਾਂਦਾ, ਤਿਲਕਦਾ ਨਹੀਂ ਹੈਗਾ ਸਲੈਬ 'ਤੇ। ਅਤੇ ਬਾਕੀ ਦੇਖੋ, ਚੈੱਕ ਕਰੋ, ਗੋਲਾਈ ਪਾਤੀ ਅਤੇ ਤੁਹਾਨੂੰ ਉਦੋਂ ਬਾਅਦ ਗ੍ਰਾਈਂਡਰ ਲਾ ਕੇ ਦਿਖਾਵਾਂਗੇ। ਦੇਖੋ, ਓਕੇ ਕਰਤੇ ਜਮਾਂ ਐਨ। ਟਾਹਲੀ ਦੇ ਨੇ ਥੋੜ੍ਹੀ ਥੋੜ੍ਹੀ ਬੱਗੋਂ ਜ਼ਰੂਰ ਰੱਖੀ ਹੈ ਅਤੇ ਉਹ ਵੀ ਵੀ ਸੋਹਣੀ ਲੱਗੇ। ਅਤੇ ਆਹ ਦੇਖੋ, ਆਪਾਂ ਗ੍ਰਾਈਂਡਰ ਲਾਉਂਦੇ ਹਾਂ। ਗ੍ਰਾਈਂਡਰ ਲਾ ਕੇ ਇਹਨਾਂ ਨੂੰ ਜਮਾਂ ਐਨ ਸਾਫ਼ ਐਨ ਪੂਰਾ ਚਮਕਾ ਦਿਆਂਗੇ। ਦੇਖੋ, ਚੈੱਕ ਕਰੋ ਕਿੱਦਾਂ ਲੱਗ ਰਿਹਾ ਹੈ। ਜੇ ਕਈ ਵਾਰ ਕੋਈ ਘਾਟ ਹੁੰਦੀ ਹੈ, ਮੇਰਾ ਵੀਰ ਮਿਸਤਰੀ ਵੀਰ ਹੈਗੇ ਵਿੱਚ ਅਟੈਚ, ਦੱਸ ਦਿਆ ਕਰੋ, ਕੋਈ ਗੱਲ ਨਹੀਂ, ਕੋਈ ਘਾਟ ਵਾਧ ਰਹਿ ਜਾਂਦੀ ਹੈ, ਹੈ ਨਾ। ਸਾਨੂੰ ਤੁਹਾਨੂੰ ਜ਼ਿਆਦਾ ਪਤਾ ਸੀ ਤਾਂ ਹੁਣ ਲੱਗੇ ਹੈਗੇ। ਅਤੇ ਅਤੇ ਆਹ ਗ੍ਰਾਈਂਡਰ ਫਿੱਟ ਕਰ ਲਿਆ ਆਪਾਂ ਇਹਦੇ ਵਿੱਚ ਦੇਸੀ ਸੌਦੇ ਨਾਲ। ਇਹ ਕੋਈ ਜੁਗਾੜ ਨਹੀਂ ਬਣਾਇਆ ਹੋਇਆ ਸੀ, ਸਿੰਪਲ ਹੀ ਹੈ ਬਸ। ਇੱਧਰੋਂ ਲਾ ਕੇ ਆਪਾਂ ਗੋਲ ਕਰਤੀ ਗੋਲ, ਇੱਧਰੋਂ ਵੀ ਮਤਲਬ ਐਨ ਸਾਫ਼ ਕਰਤਾ। ਸਾਫ਼ ਕਰਾਂਗੇ ਬਿਲਕੁਲ ਤਾਂ ਵੀ ਉਹ ਪਾਲਸ ਜਾਂ ਪਾਲਸ ਕਰਨੀ, ਰੰਗ ਕਰਨਾ ਸੌਖਾ ਹੁੰਦਾ ਹੈਗਾ, ਖਰਦਲੇ 'ਤੇ ਭੈੜਾ ਲੱਗਦਾ ਹੈਗਾ। ਅਤੇ ਸਾਫ਼ ਜ਼ਰੂਰੀ ਹੈ, ਸਾਫ਼ ਨਾਲ ਹੀ ਮਤਲਬ ਇਹਦੇ 'ਤੇ ਜਿਹੜਾ ਪਾਲਸ ਰੰਗ ਫੇਰ ਹੀ ਖੜੂਗਾ। ਦੇਖੋ, ਓਕੇ ਹੈ, ਇਹ ਜਮਾਂ ਸਾਫ਼ ਹੋ ਗਿਆ, ਵਧੀਆ ਹੋ ਗਿਆ। ਅਤੇ ਤੁਹਾਨੂੰ ਹੁਣ ਇੱਧਰ ਪਾਲਸ ਕਰਕੇ ਦਿਖਾਉਂਦੇ ਹੈਗੇ। ਦੇਖੋ, ਚੈੱਕ ਕਰੋ, ਐ ਰੇਸਾ ਕੱਲਾ ਕੱਲਾ ਦੀਂਦਾ, ਥੋੜ੍ਹੀ ਥੋੜ੍ਹੀ ਸਾਈਡਾਂ 'ਤੇ ਬੱਗੋ ਇੱਕੋ ਜਿਹੀ ਬੱਗੋ ਦੀਂਦੀ ਹੈਗੀ ਜਮਾਂ ਮਾੜੀ ਮਾੜੀ। ਅਤੇ ਆਹ ਵੀ ਟਾਹਲੀ ਹੈ ਤੇ ਰੇਸੇ ਚਮਕਦੇ ਨੇ ਵੀਰੇ ਐਨ ਜਮਾਂ, ਰੇਸਿਆਂ ਦੀ ਵਿੱਚ ਤਾਂ ਐਮ ਬਣੀ ਪਈ ਹੈਗੀ। ਆਹ ਵੀ ਚੈੱਕ ਕਰੋ, ਇਹਦੇ ਵੀ ਥੋੜ੍ਹੀ ਥੋੜ੍ਹੀ ਸਾਈਡਾਂ 'ਤੇ ਬੱਗੋਂ ਰੱਖੀ ਹੈ, ਉਹ ਵੀ ਡਿਜ਼ਾਇਨ ਵਾਂਗੂ, ਇੱਕ ਸਾਈਡ 'ਤੇ ਨਹੀਂ ਕੱਢੀ ਆਪਾਂ ਨੇ, ਮਾੜੀ ਮਾੜੀ ਦੋਨਾਂ ਪਾਸੇ ਲੈਤੀ ਹੈ ਬੱਗੋਂ। ਇਹਦੇ ਵੀ ਐਂ ਮਤਲਬ ਰੇਸਾ ਵਧੀਆ ਦੀਂਦੇ ਨੇ, ਯੂ ਵੀ ਬਣੇ ਹੋਏ ਹੈਗੇ। ਆਹ ਕਿੱਕਰ ਦਾ ਵੀਰੇ, ਇਹ ਟਾਹਲੀ ਨਹੀਂ ਹੈਗੀ, ਆਪਾਂ ਐਵੇਂ ਕਹਿੰਦੇ ਤੁਹਾਨੂੰ ਟਾਹਲੀ, ਇਹ ਕਿੱਕਰ ਦੇਸੀ ਜਮਾਂ। ਅਤੇ ਆਹ ਵੀ ਟਾਹਲੀ ਦਾ, ਦੇਖੋ ਚੈੱਕ ਕਰੋ। ਤੇ ਵਧੀਆ ਲੱਗਿਆ ਲਾਇਕ ਤੇ ਸ਼ੇਅਰ ਕਮੈਂਟਾਂ 'ਚ ਜ਼ਰੂਰ ਦੱਸੋ ਮੇਰਾ ਵੀਰ। ਧੰਨਵਾਦ ਤੁਹਾਡਾ ਸਾਰਾ, ਰੱਬ ਚੜ੍ਹਦੀ ਕਲਾ 'ਚ ਰੱਖੇ।